ਨਮਸਕਾਰ, ਤੁਸੀਂ ਵੇਖ ਰਹੇ ਹੋ Punjab ਟੀਵੀ Prime. ਪਟਿਆਲਾ ਦੇ ਤਿਰਪੜੀ ਇਲਾਕੇ ਦੇ ਵਿੱਚ ਪ੍ਰੀਤਨਗਰ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਨੌਜਵਾਨ ਵੱਲੋਂ ਗੁਰੂ ਘਰ ਦੇ ਵਿੱਚ ਵੜ ਕੇ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਗਈ। ਜਦੋਂ ਇਸ ਦੀ ਖਬਰ ਮੁਹੱਲਾ ਨਿਵਾਸੀਆਂ ਨੂੰ ਪਤਾ ਲੱਗੀ ਤਾਂ ਉਹਨਾਂ ਨੇ police ਨੂੰ ਸੂਚਿਤ ਕੀਤਾ ਤੇ ਨੌਜਵਾਨ ਨੂੰ ਗੁਰਦੁਆਰਾ ਸਾਹਿਬ ਦੇ ਵਿੱਚੋਂ ਕਾਬੂ ਕੀਤਾ ਗਿਆ। ਜਾਣਕਾਰੀ ਦਿੰਦੇ ਹੋਏ ਮੁਹੱਲਾ ਨਿਵਾਸੀ ਜੁਝਾਰ ਸਿੰਘ ਨੇ ਦੱਸਿਆ ਕਿ ਨੌਜਵਾਨ ਦੀ ਪਹਿਚਾਣ ਬਾਰੇ ਪੁੱਛਿਆ ਗਿਆ ਤਾਂ ਉਸਨੇ ਆਪਣੇ ਬਾਰੇ ਕੁਝ ਨਹੀਂ ਦੱਸਿਆ ਤੇ ਨੌਜਵਾਨ ਨੇ ਸ਼ਰਾਬ ਦਾ ਨਸ਼ਾ ਕੀਤਾ ਹੋਇਆ ਸੀ। ਮੁਹੱਲਾ ਨਿਵਾਸੀਆਂ ਵੱਲੋਂ ਨੌਜਵਾਨ ਨੂੰ police ਹਵਾਲੇ ਕਰ ਦਿੱਤਾ ਗਿਆ ਹੈ ਅਤੇ ਕਾਰਵਾਈ ਕਰਨ ਦੀ ਮੰਗ ਕੀਤੀ ਜਾ ਰਹੀ ਹੈ। ਪਟਿਆਲਾ ਤੋਂ Punjab ਟੀਵੀ Prime ਦੇ ਲਈ ਅੰਸ਼ੁਮਨ ਦੀ ਰਿਪੋਰਟ।
ਜਿਹੜਾ ਪ੍ਰੀਤਨਗਰ ਗੁਰਦੁਆਰਾ ਪ੍ਰੀਤਨਗਰ ਗੁਰਦੁਆਰਾ ਸਾਹਿਬ ਜਿਹੜੀ ਸਰ ਇਹ ਹੋਈ ਆ, ਇਹ ਕੀ ਮਾਮਲਾ ਕੀ ਹੈ ਸਰ?
ਸਾਡੇ ਐਸਐਚਓ ਸਾਹਿਬ ਨੂੰ ਇੰਟੀਮੇਸ਼ਨ ਆਈ ਸੀ ਵੀ ਗੁਰਦੁਆਰਾ ਸਾਹਿਬ ਜੋ ਪ੍ਰੀਤਨਗਰ ਦੇ ਵਿੱਚ ਸਥਿਤ ਹਨ, ਕੋਈ ਵੀ ਜਿਹੜਾ ਅਗਿਆਤ ਵਿਅਕਤੀ ਹੈ ਇੱਥੇ ਜਿਹੜੀ ਹੈ ਗਲਤ ਕੰਡੀਸ਼ਨ ਦੇ ਵਿੱਚ ਅੰਦਰ ਐਂਟਰ ਹੋਇਆ ਤੇ ਪਬਲਿਕ ਨੇ ਉਹਨੂੰ ਜਿਹੜਾ ਸੀਗਾ ਉੱਥੇ ਅ, ਰੋਕਿਆ ਤੇ ਉਹ ਲੱਗ ਰਿਹਾ ਸੀਗਾ ਵੀ ਜਿਵੇਂ ਕਿਸ ਤਰ੍ਹਾਂ ਦੀ ਕੋਈ ਨਸ਼ੀਲੀ ਵਸਤੂ ਦਾ ਉਹਨੇ ਸੇਵਨ ਕੀਤਾ ਹੋਇਆ। ਉਹਨੂੰ ਜਿਹੜਾ ਸੀਗਾ ਹੁਣ police ਦੇ ਹਵਾਲੇ ਕੀਤਾ ਗਿਆ, ਉਹਦਾ ਮੈਡੀਕਲ ਵਗੈਰਾ ਕਰਾ ਰਹੇ ਆ ਤੇ ਫਰਦਰ ਅਸੀਂ ਅ, ਮੌਕਾ ਵੇਖਣ ਵਾਸਤੇ ਜਾ ਰਹੇ ਹਾਂ। ਸੀਸੀਟੀਵੀ ਫੁਟੇਜ ਵਗੈਰਾ ਚੈੱਕ ਕਰਾਂਗੇ ਵੀ ਕੋਈ ਕਿਸ ਤਰ੍ਹਾਂ ਦੀ ਇਹਨੇ ਕੋਈ ਬੇਅਦਬੀ ਜਾਂ ਕੋਈ ਇਸ ਤਰ੍ਹਾਂ ਦੀ ਕੋਈ ਇਨਸੀਡੈਂਟ ਜਿਹੜਾ ਇਹਨੇ ਕੋਈ ਕੀਤਾ ਹੋਊਗਾ, ਉਹਦੇ ਖਿਲਾਫ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਉਹ ਅਸੀਂ ਕਰਾਂਗੇ।
ਸਰ, ਕਿੱਥੇ ਰਹਿਣ ਵਾਲਾ ਕੋਈ ਪਤਾ ਬੰਦਾ?
ਉਹ ਹਲੇ ਉਹਦੀ ਇੰਟਰੋਗੇਸ਼ਨ ਚੱਲ ਰਹੀ ਹੈ, ਪੁੱਛਗਿੱਛ ਦੇ ਵਿੱਚ ਜਿਸ ਤਰੀਕੇ ਦੀ ਵੀ ਉਹਦੀ ਗੱਲਬਾਤ ਸਾਹਮਣੇ ਆਏਗੀ ਉਹ ਅਸੀਂ ਪ੍ਰੋਪਰ ਉਹਦਾ ਕਰਾਂਗੇ।
ਠੀਕ ਹੈ sir, thank you sir.